ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਸੱਚੀ ਘਟਨਾ, ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਅਮੇਠੀ, ਜਿਸ ਇਸ ਦਾ ਥਾਣਾ ਗੌਰੀਗੰਜ, ਇਸ ਦੇ ਅਧੀਨ ਪੈਂਦਾ ਪਿੰਡ ਗਾਵਾ ਸ਼ੀਤਲਾ ਬਖਸ਼। ਇੱਥੋਂ ਦੀ ਰਹਿਣ ਵਾਲੀ ਰਜਨੀ। ਗੱਲ ਹੈ ਵੀਹ ਅਕਤੂਬਰ ਦੀ ਦੋ ਹਜ਼ਾਰ ਚੌਵੀ ਦੀ, ਜਾਣੀ ਕਿ ਕਰਵਾ ਚੌਥ ਦੇ ਦਿਨ। ਇਸ ਦਾ ਪਤੀ ਹੁੰਦਾ ਬਦਰੀ, ਇਸ ਪਿੰਡ ਦੇ ਵਿੱਚ ਰਹਿੰਦਾ ਹੈ ਤੇ ਉਸ ਦੀ ਉਸ ਦਿਨ ਰਜਨੀ ਨੇ ਆਪਣੇ ਪਤੀ ਦੇ ਲਈ ਲੰਮੀ ਉਮਰ ਵਾਸਤੇ ਕਰਵਾ ਚੌਥ ਦਾ ਵਰਤ ਰੱਖਿਆ ਹੁੰਦਾ ਹੈ। ਰਾਤ ਹੁੰਦੀ ਹੈ, ਚੰਦਰਮਾ ਚੜ੍ਹਦਾ ਹੈ। ਚੰਦਰਮਾ ਚੜ੍ਹਨ ਤੋਂ ਬਾਅਦ ਮੱਥਾ ਟੇਕ ਕੇ ਉਸ ਤੋਂ ਬਾਅਦ ਖਾਣਾ ਖਾਂਦੇ। ਤਾਂ ਹੁਣ ਜਦੋਂ ਲਗਭਗ ਰਾਤ ਦੇ ਸਾਢੇ ਗਿਆਰਾਂ ਵੱਜ ਜਾਂਦੇ ਨੇ ਤਾਂ ਇਹਨਾਂ ਦੇ ਘਰ ਵਿੱਚੋਂ ਰਜਨੀ ਤੇ ਪਤੀ ਬਦਰੀ ਦੀਆਂ ਚੀਕਾਂ ਦੀਆਂ ਆਵਾਜ਼ਾਂ ਆਉਂਦੀਆਂ। ਤਾਂ ਜਦੋਂ ਆਸੇ-ਪਾਸੇ ਗੁਆਂਢੀ ਹੁੰਦੇ ਆ, ਉਹਨਾਂ ਨੂੰ ਵੀ ਇਹ ਚੀਕਾਂ ਸੁਣਦੀਆਂ ਨੇ। ਉਹ ਜਦੋਂ ਇਹਨਾਂ ਦੇ ਘਰ ਵੱਲ ਆਉਂਦੇ ਨੇ ਤਾਂ ਰਜਨੀ ਬਾਹਰ ਨਿਕਲਦੀ ਹੈ। ਤਾਂ ਉਹ ਰਜਨੀ ਤੋਂ ਪੁੱਛਦੇ ਆ ਕਿ ਕੀ ਗੱਲ ਹੋ ਗਈ, ਤੁਹਾਡੇ ਵੱਲੋਂ ਘਰ ਵਿੱਚ ਚੀਕਾਂ ਦੀਆਂ ਆਵਾਜ਼ਾਂ ਕਿਉਂ ਆ ਰਹੀਆਂ ਨੇ? ਤਾਂ ਰਜਨੀ ਨੇ ਦੱਸਿਆ ਕਿ ਮੇਰਾ ਪਤੀ ਜੋ ਬਦਰੀਨਾਥ ਹੈ, ਉਸ ਦੇ ਦਰਦ ਹੋ ਰਿਹਾ ਹੈ, ਇਸ ਕਰਕੇ ਉਹ ਚੀਕਾਂ ਮਾਰ ਰਿਹਾ ਹੈ। ਕੋਈ ਗੱਲ ਨਹੀਂ, ਮੈਂ ਉਸ ਨੂੰ ਦਵਾਈ ਦਿੰਦੀ ਹਾਂ ਤਾਂ ਠੀਕ ਹੋ ਜਾਏਗਾ, ਜਾਂ ਕਿਸੇ ਡਾਕਟਰ ਨੂੰ ਦਿਖਾ ਦਿੰਦੀ ਹਾਂ। ਉਸ ਤੋਂ ਬਾਅਦ ਜੋ ਆਂਢੀ ਗੁਆਂਢੀ ਹੁੰਦੇ ਆ, ਉਹ ਆਪਸ ਵਾਪਸ ਚਲੇ ਜਾਂਦੇ ਨੇ। ਉਸ ਤੋਂ ਬਾਅਦ ਜੋ ਚੀਕਾਂ ਦੀ ਆਵਾਜ਼ ਹੁੰਦੀ ਹੈ, ਉਹ ਵੀ ਆਉਣੀ ਬੰਦ ਹੋ ਜਾਂਦੀ ਹੈ। ਸਵੇਰ ਹੁੰਦੀ ਹੈ, ਸਵੇਰੇ ਉੱਠ ਕੇ ਜੋ ਰਜਨੀ ਜਦੋਂ ਆਪਣੇ ਪਤੀ ਨੂੰ ਦੇਖਦੀ ਹੈ ਤਾਂ ਉਹੀ ਉੱਚੀ ਉੱਚੀ ਚੀਕਾਂ ਮਾਰਨ ਲੱਗ ਗਿਆ ਲੱਗਦੀ ਹੈ, ਉੱਚੀ ਉੱਚੀ ਰੌਲਾ ਪਾਉਣ ਲੱਗਦੀ ਹੈ। ਆਂਢੀ ਗੁਆਂਢੀਆਂ ਨੂੰ, ਪਰਿਵਾਰਕ ਮੈਂਬਰਾਂ ਨੂੰ, ਸਭ ਨੂੰ ਕਹਿੰਦੀ ਹੈ ਕਿ ਮੇਰੇ ਪਤੀ ਦੀ ਮੌਤ ਹੋ ਗਈ ਹੈ। ਇਕੱਠ ਹੋ ਜਾਂਦਾ, ਪੁਲਿਸ ਨੂੰ ਬੁਲਾਇਆ ਜਾਂਦਾ। ਪੁਲਿਸ ਮੌਕੇ ਤੇ ਆਉਂਦੀ ਹੈ ਤਾਂ ਪੁਲਿਸ ਉਸ ਨੂੰ ਪੁੱਛਦੀ ਹੈ, ਕੀ ਹੋਇਆ ਸੀ, ਤੇਰੇ ਪਤੀ ਦੀ ਮੌਤ ਕਿਵੇਂ ਹੋ ਗਈ? ਤਾਂ ਉਸਨੇ ਕਿਹਾ ਕਿ ਮੇਰੇ ਪਤੀ ਦੇ ਰਾਤ ਦਰਦ ਹੁੰਦਾ ਸੀ, ਮੈਂ ਇਸ ਨੂੰ ਦਵਾਈ ਦਿੱਤੀ ਤੇ ਸੋ ਗਈ, ਪਰ ਜਦੋਂ ਮੈਂ ਸਵੇਰੇ ਉੱਠ ਕੇ ਦੇਖਿਆ ਤਾਂ ਇਸ ਦੀ ਮੌਤ ਹੋ ਗਈ ਸੀ। ਪਰ ਜੋ ਰਜਨੀ ਦੇ ਸਹੁਰਾ ਸਹੁਰੇ ਪਰਿਵਾਰ ਵਾਲੇ ਸੀ, ਉਹਨਾਂ ਨੇ ਕਿਹਾ ਕਿ ਨਹੀਂ, ਸਾਡੇ ਮੁੰਡੇ ਨੂੰ ਸਾਡੀ ਨੂੰਹ ਨੇ ਮਾਰਿਆ ਹੈ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਪੁਲਿਸ ਜੋ ਬਦਰੀ ਦੀ ਡੈੱਡ ਬੋਡੀ ਹੁੰਦੀ ਹੈ, ਉਸ ਨੂੰ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ। ਕਬਜ਼ੇ ਦੇ ਵਿੱਚ ਲੈਣ ਤੋਂ ਬਾਅਦ ਪੋਸਟਮਾਰਟਮ ਦੇ ਲਈ ਉਸ ਨੂੰ ਭੇਜਿਆ ਜਾਂਦਾ ਹੈ। ਪਰ ਜੋ ਬਦਰੀ ਦੀ ਮਾਂ ਹੁੰਦੀ ਆ, ਉਹ ਰਿਪੋਰਟ ਲਿਖਾਉਂਦੀ ਹੈ ਆਪਣੀ ਨੂੰਹ ਦੇ ਖਿਲਾਫ ਕਿ ਇਸ ਨੇ ਮੇਰੇ ਬੇਟੇ ਦੀ ਹੱਤਿਆ ਕੀਤੀ ਹੈ।
ਹੁਣ ਪੁਲਿਸ ਜਾਂਚ ਪੜਤਾਲ ਕਰਦੀ ਹੈ। ਸਭ ਤੋਂ ਪਹਿਲਾਂ ਤਾਂ ਜੋ ਰਜਨੀ ਦਾ ਮੋਬਾਈਲ ਹੁੰਦਾ, ਉਸ ਦੀ ਸੀ ਡੀ ਆਰ ਕਢਵਾਈ ਜਾਂਦੀ ਹੈ ਤੇ ਜਦੋਂ ਰਜਨੀ ਦੇ ਫੋਨ ਦੀ ਕਾਲ ਡਿਟੇਲ ਪੁਲਿਸ ਦੇ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਹੈਰਾਨ ਹੋ ਜਾਂਦੀ ਹੈ। ਪੁਲਿਸ ਦੇ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਜੋ ਰਜਨੀ ਸੀ ਉਸ ਦੇ ਫੋਨ ਦੇ ਉੱਤੇ ਇੱਕ ਅੱਧੇ ਮੁੰਡੇ ਦੀ ਨਹੀਂ, ਕਾਫੀ ਬੰਦਿਆਂ ਦੀ ਉਸ ਨਾਲ ਗੱਲ ਹੋਈ ਹੀ ਸੀ। ਜਾਣੀ ਉਹ ਸਾਰੇ ਸ਼ੱਕ ਦੇ ਘੇਰੇ ਦੇ ਵਿੱਚ ਸੀ। ਰਜਨੀ ਦੇ ਵਿਆਹ ਨੂੰ ਸੱਤ ਅੱਠ ਸਾਲ ਹੋ ਗਏ ਸੀ, ਪਰ ਰਜਨੀ ਆਪਣੇ ਪਤੀ ਤੋਂ ਸੰਤੁਸ਼ਟ ਨਹੀਂ ਸੀ। ਇਸ ਦੇ ਲਈ ਉਸਨੇ ਪਿੰਡ ਦਾ ਹੀ ਇੱਕ ਮੁੰਡਾ ਸੀ ਸੁਭਾਸ਼, ਉਸਦੇ ਨਾਲ ਆਪਣੇ ਸੰਬੰਧ ਬਣਾਏ। ਉਸਦੇ ਨਾਲ ਉਹ ਮਿਲਦੀ ਵੀ ਤੇ ਫੋਨ ਤੇ ਗੱਲਾਂ ਵੀ ਕਰਦੀ। ਇਸ ਚੀਜ਼ ਦਾ ਪਤਾ ਬਦਰੀ ਨੂੰ ਲੱਗ ਜਾਂਦਾ ਹੈ। ਬਦਰੀ ਨੂੰ ਉਸਨੂੰ ਰੋਕਦਾ ਕਿ ਤੂੰ ਇਹ ਗਲਤ ਕਰ ਰਹੀ ਹੈ, ਪਰ ਜੋ ਰਜਨੀ ਹੁੰਦੀ ਹੈ, ਜਿਵੇਂ ਕਹਿੰਦੇ ਆ ਕਿ ਜਿਹਨੂੰ ਰਸ ਚੱਬਣ ਦਾ ਆਦਤ ਪੈ ਜਾਵੇ ਉਹ ਹਟਦੀ ਨਹੀਂ। ਰਜਨੀ ਨੇ ਪਤਾ ਲੱਗਣ ਤੋਂ ਬਾਅਦ ਵੀ ਇਸ ਗੱਲ ਉੱਤੇ ਕੋਈ ਗੌਰ ਨਹੀਂ ਕੀਤਾ ਤੇ ਉਸ ਤੋਂ ਬਾਅਦ ਜੋ ਰਜਨੀ ਹੁੰਦੀ ਹੈ, ਉਸਨੇ ਆਪਣੇ ਬੁਆਏਫਰੈਂਡਾਂ ਦੀ ਲਿਸਟ ਵਧਾਉਣੀ ਸ਼ੁਰੂ ਕਰ ਦਿੱਤੀ। ਉਸੇ ਹੀ ਪਿੰਡ ਦਾ ਰਹਿਣ ਵਾਲਾ ਪ੍ਰੇਮ ਆਨੰਦ, ਉਸਦੇ ਨਾਲ ਵੀ ਇਹ ਸੰਬੰਧ ਬਣਾਉਂਦੀ ਹੈ। ਉਸੇ ਹੀ ਪਿੰਡ ਦਾ ਰਹਿਣ ਵਾਲਾ ਅਨਿਲ, ਉਸਦੇ ਨਾਲ ਵੀ ਇਹ ਸੰਬੰਧ ਬਣਾਉਂਦੀ ਹੈ। ਤਿੰਨੇ ਜਾਣੇ ਹੋ ਗਏ ਸੀ, ਪਰ ਹਜੇ ਇਸ ਦਾ ਮਨ ਨਹੀਂ ਸੀ ਭਰਿਆ ਤੇ ਫਿਰ ਇਸ ਨੇ ਸੁਭਾਸ਼ ਦਾ ਦਾ ਦੋਸਤ ਹੁੰਦਾ, ਜੋ ਪਹਿਲਾਂ ਇਹਦਾ ਪ੍ਰੇਮੀ ਸੀ ਸੁਭਾਸ਼, ਉਸਦਾ ਦੋਸਤ ਹੁੰਦਾ ਸਾਹਿਲ, ਜੋ ਕਿ ਨਾਲ ਦੇ ਪਿੰਡ ਦਾ ਰਹਿਣ ਵਾਲਾ ਹੁੰਦਾ, ਉਸਦੇ ਨਾਲ ਵੀ ਇਹ ਸੰਬੰਧ ਬਣਾਉਂਦੀ ਹੈ। ਤੇ ਹੁਣ ਚਾਰ ਪ੍ਰੇਮੀ ਦੀ ਕੱਲੀ ਰਜਨੀ, ਪਰ ਉਹ ਆਪਣੇ ਪਤੀ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ। ਸਾਰਾ ਦਿਨ ਇਹਨਾਂ ਨਾਲ ਗੱਲਾਂ ਮਾਰਦੀ, ਕਿਤੇ ਕਿਸੇ ਨਾਲ ਤੇ ਕਦੇ ਜਦੋਂ ਇਸ ਦਾ ਦਿਲ ਕਰਦਾ ਇਹਨਾਂ ਚਾਰਾਂ ਵਿੱਚੋਂ ਇੱਕ ਇੱਕ ਨੂੰ ਬੁਲਾ ਕੇ ਉਸ ਦੇ ਨਾਲ ਸੰਬੰਧ ਬਣਾਉਂਦੀ। ਜਾਣੀ ਇੱਦਾਂ ਦਾ ਜਿਹੜਾ ਸਿਸਟਮ ਸੀ ਉਹ ਚੱਲ ਰਿਹਾ ਸੀ। ਇਹ ਗੱਲ ਤਾਂ ਪਤਾ ਬਦਰੀ ਨੂੰ ਵੀ ਸੀ ਲੱਗਦਾ। ਬਦਰੀ ਇਸ ਨਾਲ ਲੜਦਾ ਝਗੜਦਾ ਤੇ ਇਸ ਦੀ ਕੁੱਟਮਾਰ ਵੀ ਕਰਦਾ, ਪਰ ਜੋ ਰਜਨੀ ਹੁੰਦੀ ਹੈ ਉਸ ਨੂੰ ਆਪਣੇ ਪਤੀ ਬਦਰੀ ਦੀ ਗੱਲ ਸਮਝ ਨਹੀਂ ਆ ਰਹੀ ਸੀ, ਕਿਉਂਕਿ ਇਸ ਦੀ ਜ਼ਿੰਦਗੀ ਦੇ ਵਿੱਚ ਤਾਂ ਮਨੋਰੰਜਨ ਚੱਲ ਰਿਹਾ ਸੀ। ਜਵਾਨ ਪ੍ਰੇਮੀ ਦੇ ਨਾਲ ਰੋਜ਼ਾਨਾ ਨਵੇਂ-ਨਵੇਂ ਗਿਫਟ ਅਤੇ ਰੋਜ਼ਾਨਾ ਨਵੇਂ-ਨਵੇਂ ਬੰਦਿਆਂ ਨਾਲ ਸੰਬੰਧ ਬਣਾਉਣੇ, ਇਹ ਜ਼ਿੰਦਗੀ ਰਜਨੀ ਦੀ ਹੋ ਚੁੱਕੀ ਸੀ। ਉਹ ਜੋ ਬਦਰੀ ਸੀ ਉਹ ਕਿਸੇ ਗੱਲ ਤੇ ਵੀ ਕੋਈ ਧਿਆਨ ਨਹੀਂ ਦਿੰਦੀ ਸੀ ਤੇ ਉਹ ਬਦਰੀ ਨੂੰ ਨਫ਼ਰਤ ਕਰਨ ਲੱਗ ਗਈ ਸੀ। ਤੇ ਉਸਨੇ ਸੁਭਾਸ਼ ਦੇ ਨਾਲ ਰਾਏ ਬਣਾਈ ਕਿ ਇਸ ਨੂੰ ਰਸਤੇ ਦੇ ਵਿੱਚ ਹਟਾਉਣਾ ਹੋਵੇਗਾ। ਤਾਂ ਇਹ ਦਿਨ ਮਿੱਥਦੇ ਨੇ ਵੀਹ ਅਕਤੂਬਰ ਦਾ, ਕਰਵਾ ਚੌਥ ਦਾ। ਹੁਣ ਜੋ ਰਜਨੀ ਹੁੰਦੀ ਹੈ ਉਹ ਆਪਣੇ ਦੂਜੇ ਪ੍ਰੇਮੀਆਂ ਨੂੰ ਵੀ ਇਸ ਦੇ ਵਿੱਚ ਮਿਲਾਉਂਦੀ ਹੈ। ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਜੋ ਰਜਨੀ ਇਸ ਦੂਜਿਆਂ ਦੇ ਨਾਲ ਵੀ ਸੰਬੰਧ ਹੈ, ਤਾਂ ਕਹਿੰਦੀ ਹੈ ਕਿ ਉਹ ਹੋਰ ਮੁੰਡੇ ਨੇ, ਉਹਨਾਂ ਨੂੰ ਵੀ ਬੁਲਾਉਂਦੇ ਹਾਂ।
ਆਪਾਂ ਬਦਰੀ ਨੂੰ ਜਿੰਦਾ ਨਹੀਂ ਛੱਡਣਾ। ਅਨਿਲ ਨੂੰ ਬੁਲਾਇਆ ਜਾਂਦਾ, ਪ੍ਰੇਮਾਨੰਦ ਨੂੰ ਬੁਲਾਇਆ ਜਾਂਦਾ, ਤਾਂ ਜੋ ਸੁਭਾਸ਼ ਦਾ ਦੋਸਤ ਹੁੰਦਾ ਸਾਹਿਲ, ਉਸ ਨੂੰ ਵੀ ਇਸ ਵਿੱਚ ਇਨਵੋਲਵ ਕੀਤਾ ਜਾਂਦਾ ਹੈ। ਹੁਣ ਕਰਵਾ ਚੌਥ ਵੀਹ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇਹ ਦਿਨ ਮਿੱਥਿਆ ਜਾਂਦਾ ਹੈਗਾ ਤੇ ਮੱਥਾ ਟੇਕਣ ਤੋਂ ਬਾਅਦ, ਰੋਟੀ ਖਾਣ ਤੋਂ ਬਾਅਦ ਜਦੋਂ ਪੈ ਜਾਂਦੇ ਨੇ, ਉਸ ਤੋਂ ਬਾਅਦ ਜੋ ਇਹ ਚਾਰੋਂ ਹੁੰਦੇ ਨੇ ਰਜਨੀ ਦੇ ਪ੍ਰੇਮੀ, ਇਹ ਘਰ ਦੇ ਵਿੱਚ ਆਉਂਦੇ ਨੇ। ਰਜਨੀ ਤੇ ਸਾਹਿਲ ਦੋਨੋਂ ਘਰ ਤੇ ਬਾਹਰ ਖੜ੍ਹਦੇ ਨੇ ਕਿ ਜੇ ਕੋਈ ਗੱਲਬਾਤ ਹੋਈ ਤਾਂ ਤੁਹਾਨੂੰ ਦੱਸਿਆ ਜਾਵੇਗਾ। ਇਹ ਤਿੰਨੋਂ ਬਦਰੀ ਉੱਤੇ ਟੁੱਟ ਕੇ ਪੈ ਜਾਂਦੇ ਨੇ। ਉਸ ਦਾ ਕਤਲ ਕਰਨ ਲਈ ਬਦਰੀ ਦੀਆਂ ਚੀਕਾਂ ਮਾਰਦਾ ਤੇ ਜਦੋਂ ਆਂਢੀ ਗੁਆਂਢੀਆਂ ਨੂੰ ਪਤਾ ਲੱਗਦਾ ਤਾਂ ਜੋ ਰਜਨੀ ਹੁੰਦੀ ਹੈ ਉਹ ਸਾਹਿਲ ਨੂੰ ਅੰਦਰ ਭੇਜ ਦਿੰਦੀ ਹੈ ਤੇ ਗੁਆਂਢੀਆਂ ਨੂੰ ਕਹਿੰਦੀ ਹੈ ਕਿ ਉਸਦੇ ਤਾਂ ਪੇਟ ਦੇ ਵਿੱਚ ਦਰਦ ਕਰਦਾ ਹੈ, ਉਸਦੇ ਦਰਦ ਹੁੰਦਾ ਹੈ, ਇਸ ਦੇ ਲਈ ਉਹ ਚੀਕਾਂ ਮਾਰ ਰਿਹਾ ਹੈ। ਤੇ ਉਸ ਤੋਂ ਬਾਅਦ ਰਜਨੀ ਵੀ ਅੰਦਰ ਆ ਜਾਂਦੀ ਹੈ ਤੇ ਇਹ ਪੰਜੋਂ ਜਾਣੇ ਰਲ ਕੇ ਬਦਰੀ ਦਾ ਕਤਲ ਕਰ ਦਿੰਦੇ ਆ। ਪੋਸਟਮਾਰਟਮ ਦੇ ਵਿੱਚ ਵੀ ਇਹੀ ਆਉਂਦਾ ਹੈ ਕਿ ਉਸਦੀ ਜੋ ਮੌਤ ਹੋਈ ਹੈ ਉਹ ਦਮ ਘੁੱਟਣ ਦੇ ਨਾਲ ਹੋਈ ਹੈ ਤੇ ਉਸਦੀ ਬਾਡੀ ਦੇ ਉੱਤੇ ਨਿਸ਼ਾਨ ਵੀ ਸੀ, ਉਸਦਾ ਗਲ ਵੀ ਦੱਬਿਆ ਗਿਆ ਸੀ। ਜਾਣੀ ਇਹ ਸਾਰੀ ਜਦੋਂ ਘਟਨਾ ਦਾ ਲੋਕਾਂ ਨੂੰ ਪਤਾ ਲੱਗਦਾ ਹੈ, ਪੁਲਿਸ ਨੂੰ ਪਤਾ ਲੱਗਦਾ ਹੈ, ਤਾਂ ਪੁਲਿਸ ਇਹਨਾਂ ਪੰਜਾਂ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਕੇਸ ਦਰਜ ਕੀਤਾ ਜਾਂਦਾ ਹੈ। ਸੋ ਇਹ ਘਟਨਾ ਸੁਣਨ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ ਹੈ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਤਕਸਰ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਹੋ ਰਹੀਆਂ ਨੇ। ਪਹਿਲਾਂ ਤਾਂ ਇਸ ਘਟਨਾ ਦੇ ਉੱਤੇ ਮੈਨੂੰ ਯਕੀਨ ਨਹੀਂ ਆਇਆ ਕਿ ਇੱਦਾਂ ਵੀ ਹੋ ਸਕਦਾ, ਪਰ ਜਦੋਂ ਇਹ ਘਟਨਾ ਬਾਰੇ ਮੈਂ ਸਰਚ ਕੀਤਾ ਸਰਚ ਕੀਤਾ ਤਾਂ ਮੈਨੂੰ ਪਤਾ ਲੱਗਿਆ ਕਿ ਇਹ ਘਟਨਾ ਸੱਚ ਹੈ। ਪਰ ਦਿਲ ਕਹਿ ਰਿਹਾ ਸੀ ਕਿ ਇੱਦਾਂ ਦੀ ਘਟਨਾ ਸੱਚ ਨਾ ਹੋਵੇ ਤਾਂ ਚੰਗੀ ਗੱਲ ਹੈ, ਕਿਉਂਕਿ ਜਿਸ ਦਿਨ ਕਰੋੜਾਂ ਸੁਹਾਗਣਾਂ ਆਪਣੇ ਸੁਹਾਗ ਦੇ ਲਈ ਕਰਵਾ ਚੌਥ ਦਾ ਵਰਤ ਰੱਖਦੀਆਂ ਨੇ, ਉਸ ਦੀ ਲੰਮੀ ਉਮਰ ਵਾਸਤੇ, ਉਸ ਦਿਨ ਹੀ ਇੱਕ ਸੁਹਾਗਣ ਨੇ ਆਪਣੇ ਹੱਥੀਂ ਆਪਣੇ ਪ੍ਰੇਮੀਆਂ ਦੇ ਨਾਲ ਮਿਲ ਕੇ ਆਪਣੇ ਸੁਹਾਗ ਨੂੰ ਮਿਟਾ ਦਿੱਤਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਆਪਣੀ ਸੱਚੀ ਕਹਾਣੀ। ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।